ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਹਿਜੜਿਆਂ ਨੇ ਕਿਵੇਂ ਇੱਕ ਬੱਚੇ ਦੀ ਜ਼ਿੰਦਗੀ ਹੈ ਜਿਹੜੀ ਬਦਲੀ। ਤੇ ਆਮ ਤੌਰ ਤੇ ਆਪਣੀ ਰਾਏ ਹੈ ਜਿਹੜੀ ਇਹਨਾਂ ਦੇ ਪ੍ਰਤੀ ਬਿਲਕੁਲ ਵੀ ਸਹੀ ਨਹੀਂ ਹੁੰਦੀ ਤੇ ਲੋਕ ਇਹਨਾਂ ਨੂੰ ਪਸੰਦ ਵੀ ਘੱਟ ਕਰਦੇ ਆ, ਪਰ ਹਰ ਇੱਕ ਇਨਸਾਨ ਦੀ ਆਪਣੀ ਇੱਕ ਅਲੱਗ ਖਾਸੀਅਤ ਹੁੰਦੀ ਹੈ ਜੀ, ਹਨਾ। ਜਿਹੜਾ ਰੱਬ ਨੇ ਜੀਵ ਧਰਤੀ ਤੇ ਬਣਾ ਕੇ ਭੇਜਤਾ ਜੀ, ਉਹਦੇ ਵਿੱਚ ਜਾਨ ਹੈਗੀ ਆ ਤਾਂ ਉਹਦਾ ਆਦਰ ਸਤਿਕਾਰ ਜ਼ਰੂਰ ਕਰਿਆ ਕਰੋ। ਤੇ ਇੱਕ ਕੁੜੀ ਹੁੰਦੀ ਹੈ ਜੀ ਜਿਹਦਾ ਨਾਂ ਸਿੰਮੀ ਹੁੰਦਾ ਤੇ ਸਿੰਮੀ ਦੇ ਡੈਡੀ ਦੀ ਡੈਥ ਹੋ ਜਾਂਦੀ ਹੈ ਜੀ ਤੇ ਉਹਦੀ ਉਮਰ ਹੈ ਜਿਹੜੀ ਸੋਲਾਂ ਕੁ ਸਾਲ ਹੁੰਦੀ ਹੈ। ਤੇ ਉਹ ਕੀ ਕਰਦੀ ਹੈ ਨਾ ਵੀ ਉਹ ਸੋਚਦੀ ਵੀ ਹੁਣ ਮੈਨੂੰ ਆਪਦੀ ਮੰਮੀ ਦੇ ਨਾਲ ਕੰਮ ਕਰਾਉਣਾ ਪੈਣਾ ਜੀ ਘਰਾਂ ਦੇ ਵਿੱਚ ਜਾ ਕੇ, ਤੇ ਨਹੀਂ ਵੀ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਮੁਸ਼ਕਲ ਹੀ ਹੋਊਗਾ। ਸਿੰਮੀ ਘਰਾਂ ਦੇ ਵਿੱਚ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਤੇ ਫਿਰ ਉਹਨੂੰ ਨਾ ਵੀ ਕੋਈ ਇੱਜ਼ਤ ਮਾਣ ਨਹੀਂ ਮਿਲਦਾ ਜੀ ਸਾਰੇ ਘਰਾਂ ਦੇ ਵਿੱਚੋਂ ਤਕਰੀਬਨ, ਹਨਾ। ਜਦੋਂ ਕੰਮ ਕਰਨ ਜਾਂਦੀ, ਕੋਈ ਕਹਿੰਦਾ ਪੋਚਿਆਂ ਵਾਲੀ ਆ ਗਈ, ਕੋਈ ਕਹਿੰਦਾ ਝਾੜੂ ਪੋਚੇ ਵਾਲੀ ਆ ਗਈ, ਕੋਈ ਕਹਿੰਦਾ ਕੰਮ ਵਾਲੀ ਆ ਗਈ। ਆਪਾਂ ਵੀ ਅਕਸਰ ਘਰਾਂ ਦੇ ਵਿੱਚ ਐਵੇਂ ਹੀ ਬੋਲਦੇ ਆ, ਪਰ ਉਹ ਵੀ ਇਨਸਾਨ ਹੁੰਦੇ ਆ ਜੀ, ਇੱਦਾਂ ਨਹੀਂ ਬੋਲਣਾ ਚਾਹੀਦਾ, ਹਨਾ, ਕਿਉਂਕਿ ਉਹਨਾਂ ਨੂੰ ਬਹੁਤ ਬੁਰਾ ਲੱਗਦਾ ਹੈਗਾ, ਫੀਲ ਹੁੰਦੀ ਹੈ ਇਸ ਚੀਜ਼ ਦਾ, ਹਨਾ। ਤੇ ਇੱਕ ਦਿਨ ਸਿੰਮੀ ਨੇ ਭਾਈ ਕਿਸੇ ਮਾਲਕਨ ਦੇ ਬੱਚੇ ਨੂੰ ਡਾਂਟਤਾ, ਕਿਉਂਕਿ ਉਹ ਕਰੀ ਜਾਂਦਾ ਸੀ ਝਾੜੂ ਪੋਚੇ ਵਾਲੀ, ਝਾੜੂ ਪੋਚੇ ਵਾਲੀ। ਤੇ ਮਾਲਕਣ ਕਹਿੰਦੀ ਵੀ ਤੇਰੀ ਇੰਨੀ ਹਿੰਮਤ ਹੋਈ, ਕਹਿੰਦੀ ਵੀ ਤੂੰ ਮੇਰੇ ਬੱਚੇ ਨੂੰ ਝਿੜਕੇ, ਕਹਿੰਦੀ ਚੱਲ ਵੀ ਮੇਰੇ ਘਰੋਂ ਨਿਕਲ ਬਾਹਰ। ਉਹਨੂੰ ਘਰੋਂ ਬਾਹਰ ਕੱਢ ਦਿੰਦੀ ਹੈ ਜੀ। ਤੇ ਉਹ ਰੋਈ ਜਾਂਦੀ ਹੁੰਦੀ ਹੈ ਬਾਹਰ ਬੈਠੀ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਉਹੀ ਕੰਮ ਤੇ ਉਹੀ ਖਾਣਾ ਤੇ ਉਹੀ ਕਮਾਉਣਾ ਵੀ ਸਾਡਾ ਘਰ ਦਾ। ਇੰਨੇ ਭਾਈ ਖੁਸਰਿਆਂ ਦੀ ਗੱਡੀ ਆਉਂਦੀ ਹੁੰਦੀ ਆ, ਉਹ ਕਿਤੋਂ ਨੱਚ ਕੇ ਆਏ ਹੁੰਦੇ ਆ, ਤੇ ਜਿਹੜੀ ਉਹਨਾਂ ਦੀ ਗੁਰੂ ਮਾਂ ਹੁੰਦੀ ਹੈ, ਸਭ ਤੋਂ ਵੱਡਾ ਮਹੰਤ, ਉਹ ਗੱਡੀ ਰੋਕ ਲੈਂਦਾ। ਵੀ ਉਹ ਕਹਿੰਦਾ ਵੀ ਕੀ ਗੱਲ ਹੋ ਗਈ ਬੇਟਾ, ਤੁਸੀਂ ਰੋਕ ਕਿਉਂ ਰਹੇ ਹੋ? ਉਹ ਕਹਿੰਦੀ ਵੀ ਇਸ ਤਰ੍ਹਾਂ ਕਰਕੇ ਵੀ ਮੈਨੂੰ ਕੰਮ ਤੋਂ ਕੱਢਤਾ। ਤੇ ਉਹਦੇ ਸਿਰ ਤੇ ਹੱਥ ਰੱਖਦੀ ਹੈ ਜਦੋਂ, ਉਹਦਾ ਰੋਣਾ ਹੋਰ ਤੇਜ਼ ਹੋ ਜਾਂਦਾ। ਉਹ ਕਹਿੰਦੀ ਵੀ ਪੁੱਤ, ਜੇ ਤੂੰ ਇਤਰਾਜ਼ ਨਾ ਕਰੇ ਤਾਂ ਵੀ ਤੂੰ ਸਾਡੇ ਘਰੇ ਕੰਮ ਕਰ ਲਿਆ ਕਰ, ਵੀ ਨਾਲੇ ਤਾਂ ਤੈਨੂੰ ਤਨਖਾਹ ਅਸੀਂ ਵੱਧ ਦੇਵਾਂਗੇ, ਤਿੰਨ ਗੁਣਾ ਤਨਖਾਹ ਦੇਵਾਂਗੇ, ਨਾਲੇ ਸ਼ਾਮ ਦਾ ਖਾਣਾ, ਤੇ ਜੇ ਕੋਈ ਫਲ ਫਰੂਟ ਬਚਿਆ ਜੇ ਕੋਈ ਫਲ ਫਰੂਟ ਬਚਿਆ ਕਰੂਗਾ ਵੀ ਤੂੰ ਉਹ ਵੀ ਲੈ ਜਾਇਆ ਕਰੀ। ਤੇ ਉਹ ਕਹਿੰਦੀ ਮੈਂ ਘਰੇ ਜਾ ਕੇ ਰਾਇ ਕਰਕੇ ਦੱਸੂਗੀ। ਉਹ ਫੋਨ ਨੰਬਰ ਲੈ ਲੈਂਦੀ ਹੈ ਗੁਰੂ ਮਾਂ ਤੋਂ ਤੇ ਉਹਦੀ ਮੰਮੀ ਨਾਲ ਗੱਲ ਕਰਦੀ। ਉਹ ਕਹਿੰਦੀ ਪੁੱਤ, ਆਪਾਂ ਤਾਂ ਕੰਮ ਹੀ ਕਰਨੇ, ਵੀ ਕਿਤੇ ਵੀ ਕੀਤਾ ਤੇ ਇਮਾਨਦਾਰੀ ਨਾਲ ਵੀ ਕਿਤੇ ਵੀ ਆਪਾਂ ਆਪਦਾ ਕੰਮ ਕਰੀਏ ਤਾਂ ਆਪਾਂ ਨੂੰ ਕੋਈ ਡਰ ਨਹੀਂ ਹੁੰਦਾ। ਉਹਨਾਂ ਦੇ ਘਰੇ ਕੰਮ ਕਰਨ ਲੱਗ ਜਾਂਦੀ ਹੈ ਜੀ। ਜਦੋਂ ਕੰਮ ਕਰਨ ਲੱਗ ਜਾਂਦੀ ਹੈ ਵੀ ਉਹਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੁੰਦਾ ਵੀ ਮੈਂ ਹਿਜੜਿਆਂ ਦੇ ਘਰੇ ਕੰਮ ਕਰਦੀ, ਸਗੋਂ ਉਹਨੂੰ ਇੱਜ਼ਤ ਮਾਣ ਤੇ ਸਤਿਕਾਰ ਵੀ ਵੱਧ ਮਿਲਦਾ ਹੈਗਾ। ਤੇ ਜਿੱਥੇ ਆਪਾਂ ਕੰਮ ਕਰੀਏ ਜੀ, ਉੱਥੇ ਮੋਹ ਪ੍ਰੇਮ ਪੈ ਹੀ ਜਾਂਦਾ, ਹਨਾ, ਬੰਦਾ ਆਪਦੀ ਫੈਮਿਲੀ ਸਮਝਣ ਲੱਗ ਜਾਂਦਾ। ਤਿੰਨ ਚਾਰ ਸਾਲ ਹੋ ਜਾਂਦੇ ਆ ਉਹਨੂੰ ਉੱਥੇ ਕੰਮ ਕਰਦੀ ਨੂੰ। ਤੇ ਇੰਨੇ ਦਿਨ ਇੱਕ ਦਿਨ ਕੋਈ ਹਿਜੜੇ ਜਿਹੜੇ ਸਾਰੇ ਬਾਹਰ ਬੈਠੇ ਰੋਈ ਜਾਂਦੇ ਹੁੰਦੇ ਆ ਜੀ ਉੱਚੀ ਉੱਚੀ, ਤੇ ਉਹ ਵੀ ਵੀ ਇੱਕਦਮ ਚੌਂਕ ਜਾਂਦੀ ਵੀ ਆਹ ਕੀ ਹੋ ਗਿਆ। ਜਦੋਂ ਉਹ ਭੱਜੀ ਭੱਜੀ ਬਾਹਰ ਜਾਂਦੀ ਹੈ ਤੇ ਇੱਕ ਚਿੱਟੇ ਕੱਪੜੇ ਦੇ ਵਿੱਚ ਛੋਟੀ ਜਿਹਾ ਨਵ ਜੰਮਿਆ ਬੱਚਾ ਜਿਹੜਾ ਆਇਆ ਹੁੰਦਾ।
ਤੇ ਉਹ ਦੇਖਦੀ ਵੀ ਹਾਏ, ਐਡੇ ਛੋਟੇ ਬੱਚੇ ਨੂੰ ਵੀ ਕੌਣ ਛੱਡ ਗਿਆ। ਤੇ ਹਿਜੜਿਆਂ ਦੀ ਗੁਰੂ ਮਾਂ ਹੁੰਦੀ ਜਿਹੜੀ, ਉਹ ਕਹਿੰਦੀ ਵੀ ਆਪਾਂ ਤਾਂ ਫਿਰ ਵੀ ਕਹਿੰਦੀ ਪਲੇ ਪਲੋਸੇ ਆਏ ਸੀ, ਵੀ ਤਾਂ ਬਹੁਤ ਛੋਟਾ ਛੱਡ ਗਿਆ ਕੋਈ, ਵੀ ਇਹਦੀ ਮਾਂ ਨੂੰ ਬਿਲਕੁਲ ਵੀ ਤਰਸ ਨਾ ਆਇਆ। ਤੇ ਇਹ ਗੱਲ ਸੁਣ ਕੇ ਸੰਮੀ ਨੂੰ ਵੀ ਭਾਈ ਬਹੁਤ ਗੁੱਸਾ ਆਉਂਦਾ ਵੀ ਕਿਹੋ ਜਿਹੀ ਮਾਂ ਜਿਹਨੇ ਨੌ ਮਹੀਨੇ ਢਿੱਡ 'ਚ ਬੱਚਾ ਰੱਖਿਆ, ਵੀ ਬੱਚਾ ਤਾਂ ਬੱਚਾ ਹੀ ਹੁੰਦਾ ਹੀ, ਵੀ ਛੱਡ ਗਈ। ਜਦੋਂ ਉਹਨੂੰ ਅੰਦਰ ਲੈ ਕੇ ਆਉਂਦੇ ਜੀ ਉਹ ਬੱਚੇ ਨੂੰ, ਤੇ ਉਹਦੇ ਨਾ ਵੀ ਕੱਪੜੇ ਦੇ ਵਿੱਚ ਛੋਟੀ ਜਿਹੀ ਪਰਚੀ ਹੁੰਦੀ ਹੈ ਤੇ ਉਹਦੇ ਤੇ ਲਿਖਿਆ ਹੁੰਦਾ ਵੀ ਮੈਂ ਇੱਕ ਮਜਬੂਰ ਮਾਂ, ਮੈਂ ਆਪਦੀ ਧੀ ਨੂੰ ਬਹੁਤ ਪਿਆਰ ਕਰਦੀ ਹਾਂ, ਵੀ ਪਰ ਵੀ ਮੇਰੇ ਘਰਾਂ ਵਾਲਾ ਇਸ ਬੱਚੇ ਨੂੰ ਅਪਣਾਉਣ ਲਈ ਤਿਆਰ ਨਹੀਂ ਹੈਗਾ ਤੇ ਉਹ ਵੀ ਨਾ ਮੈਨੂੰ ਤਲਾਕ ਦੇ ਦੂਗਾ, ਵੀ ਮੇਰਾ ਕੋਈ ਪਿੱਛੇ ਮਾਪੇ ਵੀ ਹੈ ਨਹੀਂ ਜਿੱਥੇ ਮੈਂ ਬੱਚੇ ਨੂੰ ਲੈ ਕੇ ਜਾ ਸਕਾਂ, ਤੇ ਇਸ ਕਰਕੇ ਵੀ ਤੁਸੀਂ ਇਹ ਬੱਚੇ ਦਾ ਬਹੁਤ ਹੀ ਖਿਆਲ ਰੱਖਿਓ, ਵੀ ਜੇ ਮੈਂ ਹੋ ਸਕੇ ਇਹਨੂੰ ਮਿਲਣ ਜ਼ਰੂਰ ਆਇਆ ਕਰੂੰਗੀ। ਤੇ ਇਹ ਸਿੰਮੀ ਗੁਰੂ ਮਾਂ ਕੋਲੇ ਲੈ ਜਾਂਦੀ ਹੈ ਜੀ ਪਰਚੀ, ਤੇ ਗੁਰੂ ਮਾਂ ਕਹਿੰਦੀ ਵੀ ਬੇਟੇ, ਕਹਿੰਦੀ ਉੱਥੇ ਅਲਮਾਰੀ ਦੇ ਵਿੱਚ ਰੱਖ ਦੇ। ਗੁਰੂ ਮਾਂ ਦਾ ਇੱਕ ਅਲੱਗ ਤੋਂ ਕਮਰਾ ਹੁੰਦਾ ਜੀ, ਕਿਉਂਕਿ ਉਹਨੂੰ ਸਾਫ਼ ਸਫਾਈ ਬਹੁਤ ਪਸੰਦ ਹੁੰਦੀ ਹੈ, ਇਸ ਕਰਕੇ ਸਿੰਮੀ ਸਾਰਿਆਂ ਨਾਲੋਂ ਵੱਧ ਸਾਫ਼ ਸਫਾਈ ਉਹਦੇ ਰੂਮ 'ਚ ਹੀ ਕਰਦੀ ਹੁੰਦੀ ਹੈ ਤੇ ਜਿੰਨਾ ਵੀ ਕੰਮ ਕਰਕੇ ਟਾਈਮ ਬਚਦਾ ਉਹ ਸਾਫ਼ ਸਫਾਈ 'ਚ ਹੀ ਲਗਾਉਂਦੀ ਹੈ ਉਹਦੇ ਰੂਮ ਦੇ ਵਿੱਚ। ਉਹ ਜਾ ਕੇ ਅਲਮਾਰੀ ਦੇ ਵਿੱਚ ਭਾਈ ਪਰਚੀ ਰੱਖ ਦਿੰਦੀ ਹੈ ਤੇ ਇੱਕ ਸ਼ੈਲੀ ਕੁੜੀ ਹੁੰਦੀ ਹੈ ਜਿਹਨੂੰ ਗੁਰੂ ਮਾਂ ਆਪਦੀ ਧੀ ਦੀ ਤਰ੍ਹਾਂ ਹੀ ਮੰਨਦੀ ਹੁੰਦੀ, ਉਹ ਵੀ ਇੱਕ ਹਿਜੜਾ ਹੁੰਦਾ। ਸ਼ੈਲੀ ਨੂੰ ਬੁਲਾਉਂਦੀ ਹੈ ਵੀ ਸ਼ੈਲੀ, ਅੱਜ ਤੋਂ ਬਾਅਦ ਤੂੰ ਸਾਡੇ ਨਾਲ ਨੱਚਣ ਨਹੀਂ ਜਾਣਾ ਹੈਗਾ ਤੇ ਤੂੰ ਇਸ ਬੱਚੇ ਦਾ ਹੀ ਧਿਆਨ ਰੱਖਣਾ ਬੇਬੀ ਦਾ, ਇਹਨੂੰ ਨਵਾਉਣਾ ਧਵਾਉਣਾ ਤੇ ਇਹਨੂੰ ਪੜ੍ਹਾਉਣਾ ਲਿਖਾਉਣਾ ਤੇਰੀ ਰਿਸਪੌਂਸਿਬਿਲਟੀ ਅੱਜ ਤੋਂ ਬਾਅਦ। ਉਹ ਕਹਿੰਦੀ ਠੀਕ ਹੈ ਜੀ। ਉਹ ਵੀ ਖੁਸ਼ੀ-ਖੁਸ਼ੀ ਬੱਚੇ ਦੀ ਜ਼ਿੰਮੇਵਾਰੀ ਹੈ ਜਿਹੜੀ ਲੈ ਲੈਂਦੀ ਹੈ। ਤੇ ਉਸ ਤੋਂ ਬਾਅਦ ਹੀ ਉਹ ਸਾਰੇ ਰਹਿੰਦੇ ਆ ਵਧੀਆ। ਤੇ ਇੱਕ ਦਿਨ ਹਿਜੜੇ ਆ ਜਿਹੜੇ ਕਿਤੇ ਨੱਚਣ ਗਏ ਹੁੰਦੇ ਆ ਜੀ, ਤੇ ਉਸ ਤੋਂ ਬਾਅਦ ਅਸੀਂ ਸੰਮੀ ਘਰੇ ਹੁੰਦੀ ਹੈ ਜੀ ਇਕੱਲੀ। ਉਹ ਦੇਖਦੀ ਆ ਵੀ ਸੀਮਾ ਕਿਤੇ ਵੀ ਨਜ਼ਰ ਨਹੀਂ ਆਉਂਦੀ ਉਹ ਬੱਚੇ ਨੂੰ ਲੈ ਕੇ, ਤੇ ਇੰਨੇ ਉਹਨੂੰ ਚੱਕਰ ਆ ਜਾਂਦੇ ਜੀ। ਉਹ ਜਦੋਂ ਡਿੱਗਦੀ ਹੈ ਤੇ ਬੇਹੋਸ਼ ਹੋ ਕੇ ਬੈੱਡ ਤੇ ਡਿੱਗ ਪੈਂਦੀ। ਇੰਨੇ ਕੋਈ ਬੰਦਾ ਉਹਨੂੰ ਉਠਾਉਂਦਾ, ਉਹ ਕਹਿੰਦਾ ਵੀ ਤੈਨੂੰ ਗੁਰੂ ਮਾਂ ਨੇ ਬੁਲਾਇਆ। ਉਹ ਕਹਿੰਦੀ ਵੀ ਮੈਂ ਹਿਜੜਾ ਨਹੀਂ ਹੈਗੀ, ਮੈਂ ਤਾਂ ਇਹਨਾਂ ਦੇ ਘਰੇ ਕੰਮ ਕਰਦੀ ਹੈਗੀ। ਉਹ ਕਹਿੰਦਾ ਨਹੀਂ ਨਹੀਂ, ਚੱਲ ਬਹਾਨੇ ਨਾ ਬਣਾ। ਉਹ ਭਾਈ ਉਹਨੂੰ ਲੈ ਜਾਂਦਾ ਤੇ ਜਦ ਕਿ ਉਹ ਸੀਮਾ ਨੂੰ ਲੈਣ ਆਇਆ ਹੁੰਦਾ ਤੇ ਉਹ ਸਾਰੇ ਕਿਤੇ ਭਾਲਦੇ ਵੀ ਬੱਚੀ ਤਾਂ ਤੇ ਸੀਮਾ ਦੋਨੋਂ ਹੀ ਗਾਇਬ ਨੇ। ਜਾ ਕੇ ਜਦੋਂ ਗੁਰੂ ਮਾਂ ਉਹਨੂੰ ਕਹਿੰਦੀ ਵੀ ਬੇਟਾ, ਤੂੰ ਇੱਥੇ ਕਿਉਂ ਆਈ ਹੈ, ਵੀ ਇਹ ਤਾਂ ਸਾਡੇ ਹਿਜੜਿਆਂ ਦਾ ਪ੍ਰੋਗਰਾਮ ਹੁੰਦਾ ਹੈਗਾ। ਤੇ ਉਹ ਕਹਿੰਦੀ ਵੀ ਮੈਨੂੰ ਤੇ ਇਹ ਆਦਮੀ ਲੈ ਕੇ ਆਇਆ, ਮੈਨੂੰ ਬਹੁਤ ਕਿਹਾ ਸੀ ਗੁਰੂ ਮਾਂ, ਤੇ ਉਹਨੂੰ ਡਾਂਟ ਲਗਾਉਂਦੀ। ਉਹ ਕਹਿੰਦੀ ਵੀ ਤੈਨੂੰ ਸੀਮਾ ਨੂੰ ਲਿਆਉਣ ਨੂੰ ਕਿਹਾ ਸੀਗਾ। ਉਹ ਕਹਿੰਦਾ ਜੀ ਸੀਮਾ ਤਾਂ ਉੱਥੇ ਹੈ ਹੀ ਨਹੀਂ ਸੀ। ਜਦੋਂ ਕਹਿੰਦੇ ਹੈ ਨਹੀਂ ਸੀ ਤਾਂ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜੀ। ਆਪਦਾ ਨੱਚਣ ਆਪਣਾ ਉੱਥੇ ਹੀ ਛੱਡ ਕੇ ਸਾਰੇ ਗੱਡੀਆਂ 'ਚ ਸਵਾਰ ਹੋ ਕੇ ਦਵਾ ਦਵ ਘਰ ਨੂੰ ਚੱਲ ਪੈਂਦੇ। ਜਦੋਂ ਆਉਂਦੇ ਆ ਸਾਰੇ ਫੋਟੋਆਂ ਲੈ ਕੇ ਵੀ ਸੀਮਾ ਤੇ ਉਹ ਬੱਚੇ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ। ਜਦੋਂ ਇੰਨੇ ਜਾ ਕੇ ਅੱਗੇ ਬੱਸ ਅੱਡੇ 'ਚ ਜਾਂਦੇ ਆ ਜੀ, ਤੇ ਉਹ ਕੰਡਕਟਰ ਉਹਨੂੰ ਕਹਿੰਦਾ ਵੀ ਇਹ ਤਾਂ ਮੈਂ ਫਲਾਨੇ ਅੱਡੇ ਤੇ ਉਤਾਰ ਕੇ ਆਇਆ। ਫਿਰ ਉਹ ਪਿੰਡ ਜਾਂਦੇ ਤੇ ਗੇਟ ਖੜਕਾਈ ਜਾਂਦੀ ਹੁੰਦੀ ਆ ਸੀਮਾ ਅੱਗੇ ਜਾ ਕੇ, ਵਧੀਆ ਸਰਦਾਰਾਂ ਦਾ ਘਰ ਹੁੰਦਾ ਜੀ, ਵੀ ਇਨਸਾਫ ਦਿਓ, ਇਨਸਾਫ ਦਿਓ। ਬਹੁਤ ਹੀ ਹਿਜੜੇ ਇਕੱਠੇ ਹੋ ਜਾਂਦੇ ਕਿਉਂਕਿ ਆਸੇ-ਪਾਸੇ ਦੇ ਏਰੀਏ ਦੇ ਵਿੱਚ ਵੀ ਫੋਟੋਆਂ ਵੰਡ ਦਿੰਦੇ ਹੁੰਦੇ ਆ ਜੀ। ਉਹ ਕਹਿੰਦੀ, ਗੁਰੂ ਮਾਂ ਕਹਿੰਦੀ ਵੀ ਸੀਮਾ, ਤੂੰ ਕਿਉਂ ਜਲੂਸ ਕੱਢ ਰਹੀ ਹੈ, ਵੀ ਤੇਰਾ ਘਰ ਇਹ ਕਿਵੇਂ, ਤੂੰ ਇੱਥੇ ਕਾਹਤੋਂ ਕਹੀ ਜਾਂਦੀ ਇਨਸਾਫ ਦਿਓ, ਇਨਸਾਫ ਦਿਓ? ਕਹਿੰਦੀ ਗੁਰੂ ਮਾਂ, ਇਹ ਮੇਰਾ ਘਰ ਹੈ। ਤੇ ਉਹ ਕਹਿੰਦੀ ਕਿਵੇਂ? ਇੰਨੇ ਭਾਈ ਉਹ ਗੇਟ ਖੋਲਦੇ ਆ ਤੇ ਉਹਦੀ ਭਰਜਾਈ।
ਔਰਤ ਬਾਹਰ ਆਉਂਦੀ ਰੋਂਦੀ ਹੋਈ, ਉਹਦੀ ਭਰਜਾਈ ਹੁੰਦੀ ਹੈ, ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਤੂੰ ਮੈਨੂੰ ਤਲਾਕ ਦੇ ਦੇ ਤੇ ਮੈਂ ਤਾਂ ਇਸ ਬੱਚੀ ਨੂੰ ਅਪਣਾਉਂਗੀ ਅਪਣਾਉਂਗੀ। ਜਦੋਂ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਤੇ ਘਰ ਵਾਲਾ ਕਹਿੰਦਾ ਵੀ ਮੈਂ ਇਹ ਬੱਚੀ ਨੂੰ ਅਪਣਾਉਣ ਨੂੰ ਤਿਆਰ ਹਾਂ ਸੀਮਾ ਨੂੰ ਕਹਿੰਦੇ। ਉਹ ਕਹਿੰਦੇ ਨਹੀਂ, ਨਾਲ ਸੀਮਾ ਨੂੰ ਵੀ ਤੁਹਾਨੂੰ ਅਪਣਾਉਣਾ ਪਊਗਾ, ਕਿਉਂਕਿ ਆਪਣੇ ਘਰ ਨੂੰ ਸਰਾਪ ਮਿਲਿਆ ਹੋਇਆ। ਅੱਜ ਤੁਸੀਂ ਮੇਰੀ ਧੀ ਕੱਢੀ ਆ, ਪਹਿਲਾਂ ਤੁਸੀਂ ਇਹ ਧੀ ਕੱਢੀ ਸੀ, ਇਸ ਕਰਕੇ ਹੀ ਆਪਣੇ ਘਰ ਬੱਚਾ ਦੁਬਾਰਾ ਇਸ ਤਰ੍ਹਾਂ ਦਾ ਪੈਦਾ ਹੋਇਆ। ਅਤੇ ਗੁਰੂ ਮਾਂ ਨੂੰ ਕੁਝ ਵੀ ਸਮਝ ਨਹੀਂ ਆਉਂਦਾ ਤੇ ਸੀਮਾ ਦੱਸਦੀ ਹੈ, ਕਹਿੰਦੀ ਵੀ ਮੇਰਾ ਪਿਓ ਵੀ ਮੈਨੂੰ ਅਪਣਾਉਣ ਨੂੰ ਤਿਆਰ ਸੀਗਾ ਜੀ, ਮੇਰਾ ਘਰ ਹੈ, ਮੇਰੀ ਮਾਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ ਤੇ ਮੇਰੀ ਮਾਂ ਤੇ ਤੇ ਮੇਰੇ ਭਰਾ ਦੇ ਜ਼ੋਰ ਦੇਣ ਤੇ ਵੀ ਮੈਨੂੰ ਤੁਹਾਡੇ ਡੇਰੇ ਤੇ ਛੱਡਿਆ ਗਿਆ। ਤੇ ਕਹਿੰਦੀ ਫਿਰ ਮੈਨੂੰ ਪਤਾ ਲੱਗਾ ਵੀ ਇਹ ਮੇਰੀ ਭਤੀਜੀ ਆ, ਕਿਉਂਕਿ ਜਿਹੜਾ ਬਰਥ ਮਾਰਕ ਮੇਰੇ ਪਿੰਡੇ ਤੇ ਸੀ ਉਹੀ ਇਸ ਕੁੜੀ ਦੇ, ਉਹੀ ਉਸ ਭਰਾ ਦੇ ਸੀਗਾ ਜੀ। ਫਿਰ ਮੈਂ ਤੁਹਾਡੇ ਤੋਂ ਚੋਰੀਓਂ ਇੱਕ ਵਕੀਲ ਕਰਕੇ ਡੀਐਨਏ ਟੈਸਟ ਕਰਵਾਇਆ, ਸਾਡਾ ਡੀਐਨਏ ਵੀ ਜਿਹੜਾ ਮੈਚ ਹੋ ਗਿਆ, ਮੈਂ ਤਾਂ ਕਰਕੇ ਇੱਥੇ ਆਈ ਆ। ਤੇ ਉਹਦੀ ਭਰਜਾਈ ਉਹਦੇ ਭਰਾ ਅੱਗੇ ਸ਼ਰਤ ਰੱਖ ਦਿੰਦੀ ਵੀ ਮੈਂ ਆਪਦੀ ਨਨਾਣ ਨੂੰ ਵੀ ਅਪਣਾਵਾਂਗੀ ਜੇ ਤੁਸੀਂ ਮੈਨੂੰ ਘਰ 'ਚ ਰੱਖਣਾ ਚਾਹੁੰਦੇ ਹੋ, ਤਾਂ ਉਹ ਮੰਨ ਜਾਂਦੇ ਜੀ। ਫਿਰ ਉਹ ਸੀਮਾ ਗੁਰੂ ਮਾਂ ਕੋਲੇ ਜਾਂਦੀ ਹੈ, ਉਹ ਕਹਿੰਦੀ ਵੀ ਹੁਣ ਮੈਂ ਮਾਤਾ ਕਿਵੇਂ ਕਰਾਂ? ਉਹ ਕਹਿੰਦੀ ਪੁੱਤ ਵੀ ਆਪਾਂ ਨੂੰ ਤਾਂ ਕਹਿੰਦੀ ਕੋਈ ਲੋਕ ਘਰੋਂ ਰੱਖ ਕੇ ਨਹੀਂ ਚਾਹੁੰਦੇ ਹੈਗੇ, ਵੀ ਤੈਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਜੇ ਤੇਰੀ ਭਰਜਾਈ ਅਪਣਾਉਣਾ ਚਾਹੁੰਦੀ ਹੈ, ਤੂੰ ਰਾਜੀ ਖੁਸ਼ੀ ਆਪਦੇ ਘਰੇ ਜਾ। ਤੇ ਉੱਥੇ ਵੀ ਸਾਰੇ ਖੁਸਰੇ ਜਿੰਨੇ ਵੀ ਇਕੱਠੇ ਹੁੰਦੇ ਸੀ ਸਹੁੰ ਖਾਂਦੇ ਵੀ ਅੱਜ ਤੋਂ ਬਾਅਦ ਜੇ ਸਾਡੇ ਘਰੇ ਕੋਈ ਵੀ ਬੱਚਾ ਆਊਗਾ ਆਪਾਂ ਉਹਨੂੰ ਪੜ੍ਹਾਵਾਂਗੇ ਲਿਖਾਵਾਂਗੇ ਤੇ ਸਹੀ ਨੌਕਰੀ ਤੇ ਲਾਵਾਂਗੇ। ਜੇ ਕੋਈ ਅਨਪੜ੍ਹ ਬੱਚਾ ਆਉਂਦਾ ਵੱਡਾ ਵੀ ਉਹਦਾ ਮਜਬੂਰੀ ਹੋ ਜਾਂਦੀ ਹੈ ਨੱਚਣਾ, ਕੋਈ ਕੰਮ ਨਹੀਂ ਹੁੰਦਾ, ਪਰ ਵੀ ਜੇ ਕੋਈ ਛੋਟਾ ਬੱਚਾ ਆਊਗਾ ਤੇ ਆਪਾਂ ਉਹਨੂੰ ਵਧੀਆ ਜ਼ਿੰਦਗੀ ਬਣਾਵਾਂਗੇ। ਤੇ ਵਿੱਚ ਵਧੀਆ ਜਿਹੜੇ ਮਹੰਤ ਨੇ ਉਹ ਐਵੇਂ ਹੀ ਕਰਦੇ ਆ, ਜੇ ਉਹਨਾਂ ਕੋਲ ਬੱਚੇ ਆਉਂਦੇ ਨੇ ਉਹ ਵਧੀਆ ਪੜ੍ਹਾਉਂਦੇ ਲਿਖਾਉਂਦੇ ਨੇ ਤੇ ਬਹੁਤ ਉੱਚੇ ਅਹੁਦਿਆਂ ਤੇ ਇਸ ਟਾਈਪ ਦੇ ਜਿਹੜੇ ਜਿਹੜੇ ਨੌਕਰੀਆਂ ਕਰ ਵੀ ਰਹੇ ਨੇ, ਕਿਉਂਕਿ ਟਰਾਂਸਜੈਂਡਰ ਹੈ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਕੋਈ ਵੀ ਫਰਕ ਨਹੀਂ ਇਹਨਾਂ ਦੇ ਵਿੱਚ ਕੀਤਾ ਜਾਂਦਾ। ਇਸ ਕਰਕੇ ਜੀ ਰੱਬ ਦੀ ਦਾਤ ਹੁੰਦੀ ਹੈ, ਇਹਨੂੰ ਵੀ ਰੱਬ ਦੀ ਦਾਤ ਸਮਝ ਕੇ ਹੀ ਮੰਨਿਆ, ਇਹਨੂੰ ਨਫ਼ਰਤ ਨਾ ਕਰਿਆ ਕਰੋ। ਬੱਚਾ ਕਿਸੇ ਵੀ ਰੂਪ ਦੇ ਵਿੱਚ ਪੈਦਾ ਹੁੰਦਾ ਉਹ ਤੁਹਾਡੀ ਹੀ ਔਲਾਦ ਹੁੰਦਾ। ਇਹ ਜ਼ਰੂਰੀ ਨਹੀਂ ਹੈਗਾ ਜੀ ਵੀ ਆਪਾਂ ਨੂੰ ਸਹੀ ਸਲਾਮਤ ਬੱਚਾ ਹੀ ਅੱਗੇ ਜਾ ਕੇ ਬੁਢੇਪੇ ਦੇ ਵਿੱਚ ਰੋਟੀ ਦਊਗਾ। ਇਹ ਨਹੀਂ ਪਤਾ ਵੀ ਇਹ ਬੱਚਾ ਆਪਾਂ ਨੂੰ ਮੰਜੇ ਤੋਂ ਥੱਲੋਂ ਪੈਰ ਵੀ ਨਾ ਲਾਉਣ ਦੇਵੇ। ਇਸ ਕਰਕੇ ਰੱਬ ਦੀ ਰਜ਼ਾ ਦੇ ਵਿੱਚ ਖੁਸ਼ ਰਿਹਾ ਕਰੋ ਤੇ ਆਪਦੀ ਔਲਾਦ ਨੂੰ ਪਿਆਰ ਕਰੋ, ਨਾ ਕਿ ਉਸ ਦਾ ਵੀ ਬੱਚਾ ਕਿਵੇਂ ਦਾ ਪੈਦਾ ਹੋਇਆ, ਕਿਉਂ ਹੋਇਆ, ਇਸ ਵੱਲੋਂ ਧਿਆਨ ਛੱਡ ਕੇ ਉਹਦੇ ਕੈਰੀਅਰ ਤੇ ਧਿਆਨ ਦਿਓ, ਉਹਨੂੰ ਪੜ੍ਹਾਓ ਲਿਖਾਓ, ਆਪਦੇ ਪੈਰਾਂ ਤੇ ਖੜਾ ਕਰੋ।